ਇਸੇ ਕਰਕੇ ਮੈਂ ਬਹੁਤ ਸਿਰ ਪਹਿਲਾਂ ਕੈਸਟਾ ਸੀਰੀਜ਼ ਦੇ ਵਿੱਚ ਵੀ ਇਹੀ ਕਹਿੰਦਾ ਸੀਗਾ ਕਿ ਜੇ ਉਹਨਾਂ ਕੋਲ ਹੀ ਜਾਣਾ ਸੀ ਗੋਰੀਆਂ ਕੋਲ ਹੀ ਫਿਰ ਉਹਨਾਂ ਨੂੰ ਕੱਢਣ ਵਾਸਤੇ ਸ਼ੀਦਿਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਕਰਤਾਰ ਸਿੰਘ ਸਰਾਭਾ ਲਾਲਾ ਲਾਜਪਤਰਾਏ ਵਰਗੇ ਫਿਰ ਅਸੀਂ ਇਹ ਹੈ ਜੇ ਹੀਰੇ ਕਿਉਂ ਮਰ ਵਾਲੇ ਫਿਰ ਜੇ ਜਾਣਾ ਤਾਂ ਉਹਨਾਂ ਕੋਲ ਹੀ ਸੀ ਫਿਰ ਉਹਨਾਂ ਨੂੰ ਇੱਥੇ ਰੱਖ ਲੈਂਦੇ ਉਹਨਾਂ ਨੂੰ ਇੱਥੇ ਰੱਖ ਲੈਂਦੇ ਫਿਰ ਕਦੇ-ਬਾਦ ਤੇ ਲੜਾਈਆਂ ਲੜੀਆਂ ਗਦਰ ਹੋਏ ਹਾਂਸੀਆ ਤੇ ਚੜੇ ਇਸ ਗੱਲ ਵਾਸਤੇ ਸਾਡਾ ਮੁਲਕ ਹੈ ਜੀ ਅਸੀਂ ਆਪਦੇ ਫੈਸਲੇ ਆਪ ਕਰਿਆ ਕਰਾਂਗੇ ਉਹ ਫੇਰ ਉਹਦੋਂ ਭਜਣ ਲੱਗੇ ਜੀ ਉਹ ਫੈਸਲੇ ਆਪ ਆਪਣੇ ਹੱਕ ਚ ਕਰਨ ਲੱਗੇ ਜਿਹੜੇ ਆਉਂਦੇ ਰਹੇ ਆਪਣੇ ਕੋਲ ਇੱਕ ਗੱਲ ਤੋਂ ਤੱਕ ਟੁਕੜ ਟੁਕੜ ਮੈਨੂੰ ਬਹੁਤ ਦੁੱਖ ਹੋਇਆ ਹਰ ਰੋਜ਼ ਮੈਂ ਕੁਝ ਨਾ ਕੁਝ ਨਵਾਂ ਦੇਖਦਾ ਰਹਿਣਾ ਲੀਡਰ ਆਪਣੇ ਕੋਲੇ ਆਉਂਦੇ ਨੇ ਪਿੰਡਾਂ 'ਚ ਤੂੰ ਵੇਖ ਰਿਹਾ ਹੈਂ ਭਾਈ ਤੋ ਉਹ ਕਹਿੰਦਾ ਹਾਂ ਜੀ ਬਗਰਦੇਵ ਦੇ ਨਾਲ ਆਪਣੀ ਲੱਗਦੀ ਹੈ ਬ ਕੋਈ ਨਹੀਂ ਕਰਦੇ ਤਾਂ ਤੂੰ ਆ ਸਰਕਾਰ ਆ ਲੈਣੇ ਬੱਚਾ ਪਾਵਾਂਗੇ ਗਰਦੇਵ ਤੇ ਚਲੋ ਜੀ ਉਹ ਲੜਾਤੇ ਆਪਸ ਵਿੱਚ ਇੱਕ ਦੂਜੇ ਦੇ ਭੋਗਤੇ ਨਹੀਂ ਜਾਂਦੇ ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ ਤੇ ਫਲਾਨਿਆਂ ਦੀ ਦੂਜੀ ਪਾਰਟੀ ਦਾ ਆਪਦੇ ਬਿਆਹ ਤੇ ਕੋਈ ਹੈਗਾ ਕੋਈ ਰਹਿ ਗਿਆ ਸੀ ਕੱਲ ਮੈਂ ਇਹ ਨਹੀਂ ਸੀ ਬਸ ਉੱਥੇ ਮੈਨੂੰ ਬੁਲਾਉਂਦੇ ਨਹੀਂ ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਆਇਆ ਜਿੱਥੇ ਮੁਬਾਰਕਾ ਹੋਣ ਤੁਹਾਨੂੰ ਤੁਹਾਡੇ ਖੁਆ ਕਰੇ ਖੁਸ਼ੀ ਦਾ ਮੌਕਾ ਹੈ ਪਰ ਘਟੋ ਘਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ ਹੈ ਕੋਈ ਲੈ ਲਾਂਗੇ ਨੂੰ ਮੈਂ ਐਂ ਸਮਝਿਓ ਲੋਕਾਂ ਨੂੰ ਚਿੜੀਆਂ ਕੀੜੇ ਮਕੌੜੇ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਤਰਾਜ ਨਹੀਂ ਕਰਦਾ ਕਰੋ ਪਰ ਕਿ ਟੁਕਟੇ ਇਹ ਤਾਂ ਦੇਖ ਲੋ ਕਿ ਤੁਹਾਡੇ ਪਿੱਛੇ ਲੋਕ ਡਾਂਗਾ ਚੱਕੀ ਫਿਰਦੇ ਆ ਤੁਸੀਂ ਲੜਾ ਕੇ ਆਏ ਉਹਨਾਂ ਨੂੰ ਸুইস ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਆਪ ਮਰੇ ਬਿਨਾਂ ਕੋਈ ਸੁਰਗਰ ਨਹੀਂ ਜਾਂਦਾ ਜੀ ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਜੀ ਆਪਾਂ ਨੂੰ ਆਪ ਆਪਣੀਆਂ ਸਰਕਾਰਾਂ ਆਪਦੇ ਵਰਗੇ ਲੋਕ ਲੈ ਕੇ ਆਓ ਆਪਦੇ ਹੱਥ 'ਚ ਨਿਜ਼ਾਮ ਆਪਦੇ ਹੱਥ 'ਚ ਸਿਸਟਮ ਲਾਓ ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਹੁਣ ਸਾਡੇ ਤੇ ਰਹਿਮ ਕਰਨਗੇ ਜਦੋਂ ਹਈ ਨਹੀਂ ਰਹਿਮ ਉਹਨਾਂ ਤੇ ਆ ਕਿੰਨੇ ਵਿਆਹ ਹੋਏ ਨੇ ਪਿਛਲੇ ਕਈ ਦਿਨਾਂ 'ਚ ਕੋਈ ਨਹੀਂ ਹੋਣਾ ਇਹੋ ਜਿਹਾ ਵੀ ਆਪਾਂ ਨੂੰ ਤਾਂ ਐ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ 'ਚ ਮਿਲ ਗਏ ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ ਇਹ ਤਾਂ ਇੱਕ ਦੂਜੇ ਤੇ ਥਾਪੜੋ ਥਾਪੜੀ ਹੋਣਗੇ ਪਰ ਨਾ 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 ਬੜਾ ਸੋਹਣ ਸੋਹਣ ਕੱਪੜੇ ਪਾਗਾ ਆ ਜੱਪੀਆ ਤੂੰ ਕਿੰਨੇ ਅਗ ਨੂੰ ਬੁੱਧੂ ਬਣਾਇਆ ਮੈਂ ਇੰਨਿਆਂ ਨੂੰ ਮੈਂ ਇੰਨੇ ਸਾਲ ਮੈਂ ਵੀ ਬਣਾਇਆ ਵਾ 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 ਹੱਦ ਆਇਆ ਦੇਖਿਆ ਸੀ ਨਾ ਮੈਂ ਜੁਰਤ ਨਹੀਂ ਬੋਲਦਾ ਨਾ ਤੁਹਾਨੂੰ ਕਿਵੇਂ ਲੱਗਿਆ ਸੀ ਨਾ ਉਦੋਂ ਇਹ ਦੱਸੋ ਵੀ ਕਮਾਲ ਆਪਾਂ ਆਪਣੇ ਫੋਫੜ ਲੜਿਆ ਹੋਵੇ ਨਾ ਆਪਾਂ ਬੁਲਾਉਂਦੇ ਨੂੰ ਬੈਜ ਵੀ ਨਹੀਂ ਯਾਰ ਪਰ ਬਾਕੀ ਗੁੱਸੇ ਹੋ ਜਾਣਗੇ ਯਾਰ ਛੱਡ ਪਰੇ ਫਿਰ ਕਹਿੰਦੇ ਨਹੀਂ ਤਰਾਇ ਨਹੀਂ ਤੀ ਤੋ ਉੱਪਰ ਉੱਠ ਕੇ ਆ ਕੰਮ ਤੇ ਸਾਨੂੰ ਥੱਲੇ ਲਈ ਲਈ ਫਿਰ ਤੇ ਸਾਨੂੰ ਬਿਠਾ ਨੋ ਤਾਂ ਫਿਰ ਐਨਾ ਗੱਲਾਂ ਕਰਕੇ ਉਹ ਮੈਥੋਂ ਲੱਗਦੇ ਨੇ ਮੈਨੂੰ ਇਹ ਤਾਂ ਬੜਾ ਸੱਚ ਬੋਲਦਾ ਯਾਰ ਮੈਂ ਬੋਲੂਗਾ ਮੈਂ ਤਾਂ ਮੈਨੂੰ ਬੋਲੂ ਸੋ ਇਸ ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਵਰਤਾ ਤੇ ਭੁੱਖੜਤਾਲਾਂ ਤੇ ਬੈਠੀ ਹੋਵੇ ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹ ਇਹਨਾਂ ਦੇ ਗੁਰਚਰਲੇ ਉਡਾਈ ਜਾਂਦੇ ਹੋਣ ਇਹਨਾਂ ਦੀ ਵੀਡੀਓ ਇਹੋ ਜਿਹੀ ਆਉਂਦੀ ਹੁਣ ਫਿਰ ਲੋਕਾਂ ਨੂੰ ਦੁੱਖ ਹੁੰਦਾ ਮਹਾਤਮਾ ਗਾਂਧੀ ਜੀ ਉਹਨਾਂ ਕੋਲੇ ਕੁਰਤਿਆਂ ਦੀ ਕਮੀ ਨਹੀਂ ਸੀ ਬਿਰੋ ਕੋਈ ਕੁਰਤੇ ਨਹੀਂ ਹੈਗੇ ਸੀ ਟਾਟਾਜ਼ ਬਿਰਲਾ ਜੋ ਉਸ ਵੇਲੇ ਬਹੁਤ ਫੰਡਿੰਗ ਕਰਦੇ ਸੀਗੇ ਆਜ਼ਾਦੀ ਦੇ ਸੰਘਰਸ਼ ਚ ਪਰ ਮਹਾਤਮਾ ਗਾਂਧੀ ਨੂੰ ਪਤਾ ਸੀ ਨਾ ਜੀ ਕਿ 80% ਦੇਸ਼ ਵਾਸੀਆਂ ਦੇ ਤਨ ਤੇ ਕਪੜਾ ਹੈ ਨਹੀਂ ਤਾਂ ਉਹਨਾਂ ਨੇ ਆਪਣਾ ਕੁੜਤਾ ਉਤਾਰ ਦਿੱਤਾ ਸੀ। ਇਹ ਸਿੰਬੋਲਿਕ ਮੈਸੇਜ ਦਿੱਤਾ ਵੀ ਅਸੀਂ ਵੀ ਤੁਹਾਡੇ ਵਰਗਿਆਂ ਕੋਈ ਗੱਲ ਨਹੀਂ। ਸੁੱਕਾ ਟੁਕੜੇ ਜੇ ਤੁਸੀਂ ਲੋਕਾਂ ਦਾ ਦੁੱਖ ਹਸਾਰ ਨਹੀਂ ਸਕਦੇ ਉਹਨਾਂ ਦਾ ਦੁੱਖ ਦੁੱਖ ਵਰਗਾ ਮੂੰਹ ਤਾਂ ਬਣਾ ਲਓ। ਵੀ ਹਾਂ ਯਾਰ ਤੁਹਾਡੇ ਨਾਲ ਜੇ ਖੁਸ਼ੀ ਨਹੀਂ ਦੇ ਸਕਦੇ ਘਟਕਟ ਤੰਗ ਤਾਂ ਨਾ ਕਰੋ। ਸੋ ਇਸ ਕਰਕੇ ਮੈਂ ਬਹੁਤ ਅਬਜ਼ਰਵ ਕਰਦਾ ਚੀਜ਼ਾਂ ਨੂੰ ਰੋਜ਼ ਪਰ ਤੁਸੀਂ ਵੀ ਬਹੁਤ ਅਬਜ਼ਰਵ ਕਰਦੇ ਆ ਪਬਲਿਕ ਬਹੁਤ ਵੱਡੀ ਹੈ ਜੀ ਤੁਸੀਂ ਵੀ ਜਦੋਂ ਆਉਣਗੇ ਤੁਹਾਡੇ ਕੋਲ ਤੁਸੀਂ ਪੁੱਛੋਗੇ ਭਾਈ ਵੀ ਐਨੇ ਸਾਲ ਤਾਂ ਤੁਹਾਡੇ ਤਿੰਨੇ ਹੋਰ ਚ ਲੰਘ ਗਏ ਸਾਡੇ ਉਦੋਂ ਕਿਉਂ ਨਹੀਂ ਹੋਇਆ ਫਿਰ ਕੰਮ ਇਹ ਕਈਆਂ ਦਾ ਕੰਮ ਹੀ ਇਹ ਹੈ ਟੜਕੀ ਉੱਠ ਕੇ ਮੈਨੂੰ ਗਾਲ ਦੇਣ ਲੱਗ ਜਾਂਦੇ ਮੈਂ ਪਤਾ ਨਹੀਂ ਕੀ ਮਾੜਾ ਕਰਦਾ ਮੈਂ ਤਾਂ ਪੜਦਾ ਟੜਕੀ ਉੱਠ ਕੇ ਚਲੋ ਜੀ ਮੈਨੂੰ ਗਾਲਾਂ ਅੱਛਾ ਚਲੋ ਦੇ ਦਨ ਦਿਜੋ ਕੀ ਫਰਕ ਫਿਰ ਜੋ ਕਲੀਚ ਸਿਰ ਦਿੱਤਾ ਫਿਰ ਮੋਲਿਆਂ ਦਾ ਕੀ ਡਰ ਠੀਕ ਹੈ ਨਾ ਜਿੰਨੇ ਸਰ ਪਬਲਿਕ ਜਿੰਨੇ ਸਰ ਲੋਕ ਜਿੰਨੇ ਸਰ ਪੰਜਾਬੀ ਮੇਰੇ ਨਾਲ ਨੇ ਮੈਨੂੰ ਕੋਈ ਇਹਦੇ ਨਾਲ ਪਰਕਾਰ ਨਹੀਂ ਬੰਦਾ ਜੋ ਮਰਜੀ ਕਹੀਓ ਇਹ ਤਾਈਓ ਹੀ ਕੱਢਦੇ ਆ ਗਾਲਾਂ ਜਾਂ ਮੈਨੂੰ ਮਾੜਾ ਚੰਗਾ ਬੋਲਦੇ ਆ ਵੀ ਜਿਹੜੀਆਂ ਕੁਰਸੀਆਂ ਇਨਾਂ ਦੇ ਧੀਆਂ ਪੁੱਤਾਂ ਕੋਲੇ ਹੋਣੀਆਂ ਚਾਹੀਦੀਆਂ ਸੀ ਉਹ ਸਾਡੇ ਕੋਲੇ ਆ ਗਿਆ ਬਸ ਆ ਹੀ ਫਰਕ ਹੈ ਬਸ ਇਹਨਾਂ ਨੂੰ ਵੇਖੋ ਬੈਗੇ ਯਾਰ ਇਹ ਇਹ ਤਾਂ ਸਾਡੇ ਧੀਆਂ ਪੁੱਤਾਂ ਵਾਸਤੇ ਰਜਰ ਬਖੀ ਹੋਈਆਂ ਸੀ ਗਾਹਾਂ ਪੁੱਤ ਪਤੀ ਜੇ ਸਾਲੇ ਜੀਜੇ ਪੌਹਾਂ ਦੀ ਗੋਹ ਚੱਲੀ ਜਾਂਦਾ ਕੋਮ ਅਪਤਾ ਹੱਥ ਖੜੇ ਕਰਦੇ ਸੀਗੇ ਪਬਲਿਕ ਦੇ ਤਾਂ ਵੀ ਇਹੀ ਆਇਆ ਕਰਨਗੇ ਬਸ ਵੀ ਹਮ ਕਰੀਏ ਕਿ ਇਹੀ ਆਉਂਦੇ ਹੁੰਦੇ ਨੇ ਇਹੀ ਆਇਆ ਕਰਨਗੇ ਚਲੋ ਪ੍ਰਮਾਤਮਾ ਨੇ ਮੇਰੇ ਵਰਗੇ ਨੂੰ ਸਮੱਤ ਬਖਸ਼ਤੀ ਕਰ ਚਲੋ ਯਾਰ ਕੁਝ ਬਸ ਮੈਂ ਵੀ ਆਪਾਂ ਕਰੀਏ ਛੱਡ ਕੇ ਆਇਆ ਜੀ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਉਧਰ ਬਥੇਰੇ ਕਮਾਈ ਜਾਂਦਾ ਸੀ ਮੈਨੂੰ ਕੀ ਲੋਟਸੀ ਨਾਲੇ ਨਾਲੇ ਮੈਨੂੰ ਇਹ ਇਹੀ ਪੈਸੇ ਦਿੰਦੇ ਸੀ ਇਹੀ ਤਾੜੀਆਂ ਮਾਰਦੇ ਸੀ ਤੇ ਨਾਲੇ ਬੱਲੇ ਬੱਲੇ ਉਹੀ ਚੈਨਲ ਜਦੋਂ ਮੈਂ ਆਉਂਦਾ ਸੀ ਉਹੀ ਚੀਟੀ ਵੀ ਚੈਨਲ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਪੰਜਾਬ ਦੀ ਸ਼ਾਨ ਹੁਣ ਉਹੀ ਚੈਨਲ ਕਹਿੰਦਾ ਇਹ ਬੰਦਾ ਹੀ ਬਹੁਤ ਮਾੜਾ ਹੈ ਬਹੁਤ ਗੰਦਾ ਬੰਦਾ ਮਾੜਾ ਹੈ ਕਿਉਂਕਿ ਮੈਂ ਉਹਦੋਂ ਇਹਨਾਂ ਦੇ ਕੁਰਸੀਆਂ ਨੂੰ ਖਤਰਾ ਨਹੀਂ ਸੀ ਨਾ ਸਮਝ ਗਾਓਗੇ ਕਿਹੜਾ ਚੈਨਲ ਹੈ ਹੋਊਂ ਤੇ ਘੜੇ ਵੀ ਹੋਣੇ ਹੋ ਦਿਖਾਉਣੇ ਨਹੀਂ ਇਹ ਨਹੀਂ ਦਿਖਾਉਂਦੇ ਇਹ ਕੱਟ ਦੇਣਗੇ ਇਹ ਕੱਟ ਦੋ ਇਹ ਕੱਟ ਦੋ ਜੇ ਥੋੜਾ ਜਿਆਦਾ ਸੱਚਾ ਕੱਟ ਦੋ ਸੋ ਪਤਾ ਕੀ ਹੈ ਜਿਹੜਾ ਸੁਨਿਆਰਾ ਉਹ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਸਕਦਾ ਪਰ ਤਾਂਬੇ ਤੇ ਪਿੱਤਲ ਨੂੰ ਸੋਨਾ ਨਹੀਂ ਬਣਾ ਸਕਦਾ ਬਥੇਰੀ ਤਾਰੀਫ ਕਰਕੇ ਦੇਖ ਲਈ ਉਹਨਾਂ ਨੇ ਆਪਦੇ ਮਾਲਕਾਂ ਦੀ ਉਹ ਚੈਨਲ ਵਾਲੇ ਨੇ ਨਹੀਂ ਬਣਾ ਸਕੇ ਕੋਈ ਕੋਈ ਜਦੋਂ ਕਾਬਲੀਅਤ ਹੀ ਹੈ ਨਹੀਂ ਕੀ ਕਰੀਏ ਫਿਰ ਉਹਨੂੰ ਬਥੇਰੇ ਲੇਖ ਲਿਖ ਕੇ ਦੇਖ ਲੈ ਖਵਾਰਾਂ ਨੇ ਆਹਾ ਆਹਾ ਇਹ ਹੀ ਆਉਣਗੇ ਹੁਣ ਤਾਂ 25 ਸਾਲ ਪਤਾ ਨਹੀਂ ਕਿ ਅੱਜ 25 ਬੰਦੇ ਆਏ ਨਹੀਂ ਭਾਈ ਅੱਜ 25 ਬੰਦੇ ਹੈ ਨਹੀਂ ਇਹ ਕੁਦਰਤ ਹੈ ਜੀ ਪਰਮਾਤਮਾ ਉਹਨੂੰ ਸਮਝ ਦੇ ਕੱਕਰੀਏ ਉਹ ਕਹਿੰਦੇ ਅੱਲਾ ਰੱਬ ਕੀ ਹੈ ਉਹਦੇ ਨਾਲ ਤਾਂ ਮੱਥਾ ਲਾਈ ਬੈਠੇ ਨੇ ਪਰ ਉਹ ਤਾਂ ਆਂਦਾ ਹੈ ਰੱਬ ਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪਿੰਦੀ ਬਹੁਤ ਬਰੀਕ ਹੈ ਜੀ ਨੱਕ ਸੋਨ ਮਾਰਦਾ ਹੈ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਹੈ ਮੱਤ ਮਾਰਦਾ ਪਰ ਮੱਤ ਵੱਜਣ ਦੀ ਪਤਾ ਨਹੀਂ ਕੀ ਹੋ ਜਾਂਦਾ ਕੁਦਰਤੀ ਪਰ ਲੋਕ ਆਪੇ ਕਹਿਣ ਲੱਗੇ ਚੰਗਾ ਪਲਾ ਘਰ ਸੀ ਯਾਰ ਦੇਖ ਲੈ ਦਿਨਾਂ ਚ ਉੱਜੜ ਗਿਆ ਆਪਾਂ ਪਿੰਡਾਂ ਚ ਵੀ ਆਪਾਂ ਕਹਿੰਦੇ ਰਹਿੰਦੇ ਦੇਖਦੇ ਹਾਂ ਕੋਈ ਮਾੜਾ ਮਾੜੀ ਲਾ ਦੇ ਨਿਕਲਿਆ ਵੇ ਵੀ ਕਿੰਨਾ ਵਧੀਆ ਘਰ ਸੀ ਦੇਖ ਲੈ ਦਿਨਾਂ ਚ ਯਾੜਤਾ ਬਈ ਮੱਤ ਵੱਜਣ ਦੀ ਹੈ ਤੁਸੀਂ ਅੱਜ ਨਵੀਆਂ ਨੌਕਰੀਆਂ ਲੈ ਕੇ ਚੱਲੇ ਹੋ ਜਦੋਂ ਤੁਹਾਡੇ ਕੋਲੇ ਕੋਈ ਬੰਦਾ ਆਊਗਾ ਕਿਸੇ ਵੀ ਪੋਸਟ ਤੇ ਬੈਠੇ ਹੋਗੇ ਬੜੀ ਉਮੀਦ ਨਾਲ ਆਊਗਾ ਕੋਈ ਤੁਹਾਡੇ ਉਸ ਫਾਰਮ ਤੇ ਸਾਈਨ ਕਰਨ ਨਾਲ ਜਾਂ ਤੁਹਾਡੇ ਉਹਨੂੰ ਕੋਈ